ਪਰ ਵਜ੍ਹਾ ਇੱਕ ਇਹ ਵੀ ਰਹਿੰਦੀ ਹੈ ਨਾ, ਤੁਹਾਡੇ ਕੋਲ ਬੰਦਾ ਫਾਈਲ ਲੈਣ ਤਾਂ ਆ ਜਾਂਦਾ ਜੀ, ਤੁਸੀਂ ਉਹ ਤੋਂ ਮੋਟੇ ਪੈਸੇ ਵੀ ਲੈ ਲੈਂਦੇ ਹੋ ਭਾਈ। ਪਹਿਲਾਂ ਜੋ ਤੁਸੀਂ ਦਿਖਾਉਣ ਨੂੰ ਕੁਝ ਹੋਰ ਕਰਦੇ ਹੋ, ਜਦੋਂ ਬੰਦਾ ਆਉਂਦਾ ਤਾਂ ਉਹ ਲੱਖਾਂ ਰੁਪਏ ਲੈ ਤਾਂ ਲੈਂਦੇ ਹੋ, ਫਿਰ ਬੰਦੇ ਦੀ ਜਦੋਂ ਫਾਈਲ ਰਿਜੈਕਟ ਹੋ ਜਾਂਦੀ ਹੈ, ਫਿਰ ਤੁਸੀਂ ਕਹਿੰਦੇ ਹੋ ਨਹੀਂ ਜੀ ਅਸੀਂ ਉੱਥੇ ਪੈਸੇ ਬਣਦੇ ਉੱਥੇ ਉੱਥੇ ਹੀ ਬੰਦੇ ਦਾ ਕਦੇ ਮਨ ਨਾਲ ਨਿਰਾਸ਼ ਹੁੰਦਾ ਹੀ ਹੈ ਜੀ।
ਪਹਿਲੀ ਗੱਲ ਤਾਂ ਭਾਜੀ, ਅਸੀਂ ਕਿਸੇ ਤੋਂ ਪੈਸੇ ਲੈਂਦੇ ਹੀ ਨਹੀਂ ਜੀ।
ਹੂੰ।
ਅਸੀਂ ਕੋਈ ਪੈਸੇ ਨਹੀਂ ਲੈਂਦੇ ਕਿਸੇ ਤੋਂ।
ਇਹ ਤਾਂ ਸਾਰੇ ਕਹਿੰਦੇ ਨੇ ਮੈਂ ਲੈਂਦਾ ਨਹੀਂ ਜੀ।
ਭਾਜੀ, ਮੈਂ ਤੁਹਾਨੂੰ ਜਿੰਨੀ ਫੇਸਬੁੱਕ ਤੇ ਐਡ ਜਿਸ ਟਾਈਮ ਚੱਲ ਰਹੀ ਆ ਭਾਜੀ, ਉਹ ਸਾਰੀ ਐਡ ਦੇ ਉੱਤੇ ਜੇ ਆਹ ਕੋਈ ਮਹਿਕਮੇ ਵਾਲਾ ਦੇਖਦਾ ਤਾਂ ਉਹਨੂੰ ਕੰਟੈਕਟ ਨਹੀਂ ਕਰਨਾ ਚਾਹੀਦਾ ਕਿ ਉਹ ਬੰਦਾ ਕਿੱਦਾਂ ਕੰਮ ਕਰ ਰਿਹਾ।
ਹੂੰ। ਚੰਡੀਗੜ੍ਹ ਦੇ ਵਿੱਚ ਵੀ ਇਮੀਗ੍ਰੇਸ਼ਨ ਦੇ ਬੜੇ ਜ਼ਿਆਦਾ ਦਫ਼ਤਰ ਨੇ।
ਹਾਂ
ਚੰਡੀਗੜ੍ਹ ਦਾ ਕੀ ਫਰਕ, ਉੱਥੇ ਛੇਤੀ ਵੀਜ਼ਾ ਲੱਗ ਜਾਂਦਾ ਹੈ।
ਸਰ, ਚੰਡੀਗੜ੍ਹ ਦਾ ਉਹ ਜੀ ਫਾਈਵ ਸਟਾਰ ਹੋਟਲ ਨੇ ਜੀ ਸਾਰੇ ਉੱਥੇ।
ਹੂੰ।
ਉਹ ਫਾਈਵ ਸਟਾਰ ਵਾਲੀ ਫੀਲਿੰਗ ਲੈਣ ਵਾਸਤੇ ਫਿਰ ਬੰਦੇ ਨੂੰ ਲੱਗਦਾ ਕਿ ਮੇਰੀ ਸਸਤੀ ਜਿਹੀ ਫੀਲਿੰਗ ਹੋ ਰਹੀ ਹੈ। ਉਹ ਜਦੋਂ ਬੰਦੇ ਦੀ ਕਹਿੰਦੇ ਰੋਸਟਡ ਹੁੰਦਾ ਬੰਦਾ, ਫਿਰ ਬੰਦੇ ਨੂੰ ਪਤਾ ਮੈਂ ਪੰਜ ਲੱਖ 'ਚ ਮੰਨ ਜਾਏਗਾ, ਮੈਂ ਸੱਤ ਲੱਖ 'ਚ ਮੰਨ ਜਾਏਗਾ, ਮੈਂ ਦਸ ਲੱਖ 'ਚ ਮੰਨ ਜਾਏਗਾ।
ਕਈ ਵਾਰ ਕੀ ਹੁੰਦਾ, ਬੰਦਾ ਮੇਰੇ ਕੋਲ ਆਂਦਾ, ਆਪਾਂ ਕਹਿੰਦਾ ਵੀ ਪੈਸੇ ਹੈ ਨਹੀਂ, ਏਜੰਟ ਇੱਥੋਂ ਕਹਿ ਕੇ ਭੇਜ ਦਿੰਦਾ ਕੋਈ ਗੱਲ ਨਹੀਂ ਤੇਰੇ ਕੋਲ ਪੈਸੇ ਨਹੀਂ ਹੈਗੇ, ਤੇਰਾ ਖਰਚਾ ਕਰਦੇ ਆ, ਦੋ ਸਾਲ ਤੈਨੂੰ ਬੌਂਡ ਕਰ ਦਿੰਦੇ ਉੱਥੇ, ਫਿਰ ਉਹ ਬੰਦਾ ਜਾ ਕੇ ਰੋਂਦਾ ਉੱਥੇ।
ਹੂੰ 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 ਸਰ, ਜਿਹੜੀ ਤੁਹਾਡੀ ਇੰਸਟਾਗ੍ਰਾਮ ਦੀਆਂ ਐਡਾਂ ਆ ਰਹੀਆਂ ਨੇ ਨਾ ਜੀ, ਜਿਹੜੀ ਇੰਸਟਾਗ੍ਰਾਮ ਇਹਨਾਂ ਨਹੀਂ ਨਹੀਂ ਸਰ, ਇਹਨਾਂ ਨੂੰ ਹੀ ਬਹੁਤ ਅਟਰੈਕਸ਼ਨ ਹੁੰਦੀ ਹੈ ਨਾ ਵੀ ਮੈਂ ਜਾ ਕੇ ਮੈਂ ਉਹ ਕਰਾਂ, ਮੈਂ ਉਹ ਕਰਾਂ, ਮੈਂ ਇੱਦਾਂ ਕਰਾਂ।
ਜੀ, ਇਹਨੇ ਪੱਠਾ ਬਿਠਾਤਾ। ਹੂੰ।
ਉਸੀ ਹੀ ਅਟਰੈਕਸ਼ਨਸ ਨੇ ਆ ਸਾਡੇ ਲੋਕ ਮਾਰੇ ਨੇ।